ਹਾਂਜੀ ਦਰਸ਼ਕ ਵੀਰੋ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਮੈਂ ਜੁਝਾਰ ਸਿੰਘ, ਤੁਸੀਂ ਮੇਰੇ ਚੈਨਲ ਤੇ ਵੇਖ ਰਹੇ ਹੋ ApnaPunjab794 ਤੇ। ਤੇ ਅੱਜ ਮੈਂ ਪਹੁੰਚਿਆ ਪਿੰਡ ਚਨਾਰਥਲ ਕਲਾਂ, ਜਿੱਥੇ ਕਿ ਇਹ ਨਹਿਰ ਦਾ ਕੰਮ ਚੱਲ ਰਿਹਾ ਏ। ਇਹ ਨਹਿਰ ਹੈਗੀ ਹੈ ਭਾਖੜਾ ਨਹਿਰ ਆ, ਜੋ ਕਿ 1954 ਵਿੱਚ ਬਣ ਕੇ ਚੱਲੀ ਸੀ ਤੇ ਅੱਜ 2024 ਸੰਨ ਚੱਲ ਰਿਹਾ ਤੇ ਕਹਿ ਸਕਦੇ ਹਾਂ ਇਸ ਨੂੰ ਚੱਲਦੀ ਨੂੰ 70 ਸਾਲ ਹੋ ਚੁੱਕੇ ਨੇ। ਤੇ ਦਿਖਾਉਂਦੇ ਇਸ ਜਗ੍ਹਾ ਤੇ ਆਪਾਂ ਪਹੁੰਚੇ ਅੱਜ, ਵਿਊ ਕਰਕੇ ਦਿਖਾਉਂਦੇ ਇਸ ਜਗ੍ਹਾ ਦਾ ਵੀ ਕਿਵੇਂ ਚੱਲ ਰਿਹਾ ਕੰਮ। ਤੇ ਇਹ ਜਿਹੜੀ ਨਹਿਰ ਆ ਨਾ, ਖਤਰੇ ਦੀ ਘੰਟੀ ਬਣ ਚੁੱਕੀ ਆ ਪਿੰਡ ਚਨਾਰਥਲ ਕਲਾਂ ਦੇ ਲਈ। ਦਿਖਾਉਂਦੇ ਜੀ ਨਹਿਰ ਤੁਹਾਨੂੰ। ਹਾਂਜੀ, ਤੁਸੀਂ ਵੇਖ ਸਕਦੇ ਹੋ ਟੌਹੜਾ ਤਰਖੇੜੀ ਭਲਮਾਜਰਾ, ਇਸ ਜਗ੍ਹਾ ਤੇ ਨਾ ਰਸਤਾ ਪੱਟਦਾ। ਇਸ ਤਰਫ ਨੂੰ ਪਿੰਡ ਭਲਮਾਜਰੇ ਨੂੰ ਜਾਂਦੀ ਹੈ ਸੜਕ ਤੇ ਇਸ ਤਰਫ ਜਾਂਦੀ ਹੈ ਟੌਹੜੇ ਨੂੰ। ਤੇ ਇਹ ਸਿੰਗਲ ਪੁਲ ਆ, ਤੁਸੀਂ ਵੇਖ ਸਕਦੇ ਹੋ ਸਿੰਗਲ ਪੁਲ ਆ ਇਹ। ਤੇ ਇਸ ਜਗ੍ਹਾ ਤੇ ਨਾ ਚੱਲ ਰਿਹਾ ਕੰਮ, ਤੁਸੀਂ ਵੇਖ ਸਕਦੇ ਹੋ। ਇਸ ਜਗ੍ਹਾ ਤੇ ਨਾ ਕਾਫੀ ਵੱਡੀ ਝਾਲ ਪੈਂਦੀ ਆ, ਆਹ ਦੇਖ ਸਕਦੇ ਹੋ। ਹਾਂਜੀ ਦਰਸ਼ਕ ਵੀਰੋ, ਤੁਸੀਂ ਵੇਖ ਸਕਦੇ ਹੋ ਜਿਹੜਾ ਪਾੜ ਆ ਨਾ ਕਾਫੀ ਵੱਡਾ ਪੈ ਚੁੱਕਿਆ। ਪਾੜ ਦੀ ਉਸਾਰੀ ਦਾ ਕੰਮ ਚੱਲ ਰਿਹਾ ਹੈ, ਕਈ ਦਿਨ ਹੋ ਚੁੱਕੇ ਨੇ ਇਸ ਨੂੰ ਪਾੜ ਨੂੰ ਪਏ ਨੂੰ, ਜੋ ਕਿ ਇਹ ਨਹਿਰ ਆ ਨਾ ਕਈ ਪਿੰਡਾਂ ਨੂੰ ਤਬਾਹ ਕਰ ਸਕਦੀ ਹੈ ਜੇਕਰ ਟੁੱਟ ਗਈ ਤਾਂ ਕਈ ਪਿੰਡਾਂ ਨੂੰ ਲਪੇਟੇ ਵਿੱਚ ਲਿਆ ਸਕਦੀ ਆ। ਪਿੰਡ ਚਨਾਰਥਲ ਕਲਾਂ ਦੀ ਖਤਰੇ ਦੀ ਘੰਟੀ ਤਾਂ ਬਣ ਚੁੱਕੀ ਓ ਆ, ਹੋਰ ਪਿੰਡਾਂ ਲਈ ਵੀ ਖਤਰੇ ਦੀ ਘੰਟੀ ਬਣ ਜਾਵੇਗੀ ਜੇਕਰ ਟੁੱਟ ਜਾਵੇ। ਤੇ ਇਸ ਦਾ ਨਾਮ ਹੈਗਾ ਭਾਖੜਾ ਨਹਿਰ ਹੈ, ਜਿਹੜੀ ਕਿ ਇਸ ਤਰਫ ਤੋਂ ਆਉਂਦੀ ਆ ਇਹ ਰੋਪੜ ਨੰਗਲ ਹੋ ਕੇ ਗੋਬਿੰਦ ਸਾਗਰ ਤੋਂ। ਇਸ ਜਗ੍ਹਾ ਤੇ ਨਾ ਪਾਣੀ ਬੰਨ੍ਹ ਮਾਰ ਕੇ ਉਸ ਜਗ੍ਹਾ ਤੇ ਪਾਣੀ ਬਿਜਲੀ ਬਣਦੀ ਆ। ਗੋਬਿੰਦ ਸਾਗਰ ਤੋਂ ਹੁੰਦੇ ਹੋਏ ਇਹ ਨਹਿਰ ਨਾ ਰੋਪੜ ਹੈੱਡ ਤੇ ਹੁੰਦੇ ਹੋਏ ਇਹ ਮੋਰਿੰਡਾ ਕਈ ਰਸਤੇ ਜਿਹਨੂੰ ਹੁੰਦੀ ਹੁੰਦੀ ਆ ਆਉਂਦੀ ਆ ਰਸਤੇ ਵਿੱਚ ਨੂੰ, ਜਿਵੇਂ ਸਰਹੰਦ ਲਿੰਕ ਨਹਿਰ ਆ, ਸਰਹੰਦ ਤੋਂ ਹੁੰਦੇ ਹੋਏ ਇਹ ਨਹਿਰ ਪਹੁੰਚਦੀ ਆ ਇਸ ਤਰਫ ਨੂੰ ਰਾਜਸਥਾਨ, ਪਟਿਆਲੇ ਦੇ ਰਸਤੇ, ਜਾਖਲ ਦੇ ਰਸਤੇ ਹੁੰਦੇ ਹੋਏ ਰਾਜਸਥਾਨ ਪਹੁੰਚਦੀ ਹੈ ਨਹਿਰ ਇਹ। ਤੇ ਦੇਖ ਸਕਦੇ ਹੋ ਇਸ ਜਗ੍ਹਾ ਤੇ ਨਾ ਕਾਫੀ ਵੱਡੀ ਝੱਲ ਪੈਂਦੀ ਆ, ਇਸ ਜਗ੍ਹਾ ਤੇ ਪੈਂਦੀ ਆ ਕਾਫੀ ਵੱਡੀ ਛੱਲ। ਤੇ ਚੱਲ ਰਿਹਾ ਇਹ ਕੰਮ, ਤੁਸੀਂ ਵੇਖ ਸਕਦੇ ਆਪਾਂ ਆਹ ਦੇਖ ਸਕਦੇ ਹੋ ਪਾਣੀ ਕਿੱਥੋਂ ਮੁੜ ਕੇ ਆਉਂਦਾ ਏ। ਪਾਣੀ ਦੇਖੋ ਜੀ ਉੱਪਰ ਤੋਂ ਮੁੜ ਕੇ ਆਉਂਦਾ ਨਾ ਜਿੱਥੇ ਕੰਮ ਚੱਲ ਰਿਹਾ ਏ। ਕਾਫੀ ਜਗ੍ਹਾ ਤੇ ਪਹਿਲਾਂ ਵੀ ਟੁੱਟ ਚੁੱਕੀ ਸੀਗੀ ਨਹਿਰ ਇਹ। ਇਸ ਤਰਫ ਵੀ ਦਿਖਾਉਂਦੇ ਆ, ਆਹ ਦੇਖੋ, ਆਹ ਦੇਖੋ ਇਸ ਤਰਫ ਵੀ ਚੱਲ ਰਿਹਾ ਕੰਮ। ਆਪਾਂ ਦੂਸਰੇ ਤਰਫ ਤੇ ਦਿਖਾਉਂਦੇ ਆ। ਆਹ ਦੇਖੋ ਜੀ ਤੁਸੀਂ, ਇਸ ਤਰਫ ਚੱਲ ਰਿਹਾ ਕੰਮ, ਪਾੜ ਦਾ ਕੰਮ ਚੱਲ ਰਿਹਾ ਨਹਿਰ ਤੇ। ਹਾਂਜੀ, ਤੁਸੀਂ ਵੇਖ ਰਹੇ ਹੋ ਪਾੜ ਪੂਰਿਆ ਜਾ ਰਿਹਾ ਏ। ਤੇ ਨਹਿਰ ਤੇ ਨਾ ਜਿਹੜੀ ਛੱਲ ਆ ਨਾ, ਇਸ ਜਗ੍ਹਾ ਤੇ ਕਾਫੀ ਵੱਡੀ ਛੱਲ ਪੈਂਦੀ ਹੈ, ਦੇਖ ਸਕਦੇ ਹੋ।
ਨਹਿਰ ਕਾਫੀ ਵੱਡੀ ਹੈ ਇਹ। ਆਹ ਦੇਖੋ ਜੀ, ਚੱਲ ਰਿਹਾ ਇਸ ਤਰਫ ਕੰਮ ਆ, ਪਿੰਡ ਚਨਾਰਥਲ ਕਲਾਂ ਦੇ ਲਾਗ ਆ। ਇਸ ਜਗ੍ਹਾ ਤੇ ਨਾ ਕਾਫੀ ਵੱਡੀ ਛੱਲ ਪੈਣ ਕਾਰਨ ਜਿਹੜੀ ਕਿ ਇਹ ਇਸ ਜਗ੍ਹਾ ਤੇ ਨਾ ਇਹ ਥੋੜ੍ਹਾ ਟਾਈਮ ਮਗਰੋਂ ਕੰਮ ਹੁੰਦਾ ਹੀ ਰਹਿੰਦਾ ਹੈ। ਆਪਾਂ ਨਜ਼ਦੀਕ ਪਹੁੰਚ ਕੇ ਦੇਖਦੇ ਹਾਂ ਜੀ ਕੀ ਬਣ ਰਿਹਾ, ਕੀ ਹੋ ਰਿਹਾ ਹੈ, ਕਿਵੇਂ ਕਿੰਨਾ ਇੱਕ ਪਾੜ ਪਿਆ ਹੋਇਆ। ਤੇ ਦੂਸਰੀ ਤਰਫ ਵੀ ਪਾੜ ਪਿਆ ਹੋਇਆ, ਦੇਖ ਸਕਦੇ ਹੋ ਤੁਸੀਂ, ਲੱਗੇ ਨੇ ਬਾਈ ਕੰਮ ਕਰਨ। ਆਹ ਦੇਖੋ ਜੀ, ਕਾਫੀ ਵੱਡਾ ਪਾੜ ਪਿਆ ਹੋਇਆ ਇਸ ਜਗ੍ਹਾ ਤੇ ਵੀ। ਇਸ ਜਗ੍ਹਾ ਤੇ ਵੀ ਨਾ ਕਾਫੀ ਵੱਡਾ ਪਾੜ ਪੈ ਚੁੱਕਿਆ ਹੈ, ਦੇਖ ਸਕਦੇ ਹੋ। ਇਸ ਦੇ ਪਿਛਲੇ ਪਾਸੇ ਕਿੱਡੀ ਵੱਡੀ ਖਾਈ ਬਣੀ ਹੋਈ ਹੈ, ਤੁਸੀਂ ਵੇਖ ਸਕਦੇ ਹੋ ਨਾ, ਪਾੜ ਦੇਖ ਸਕਦੇ ਹੋ ਕਿੱਡਾ ਪੈ ਚੁੱਕਿਆ ਹੈ। ਤੇ ਇਸ ਤਰਫ ਵੀ ਕੰਮ ਚੱਲ ਰਿਹਾ, ਆਪਾਂ ਨਜ਼ਦੀਕ ਪਹੁੰਚ ਕੇ ਦੇਖਦੇ ਹਾਂ ਜੀ। ਹਾਂਜੀ ਦਰਸ਼ਕ ਵੀਰੋ, ਤੁਸੀਂ ਵੇਖ ਸਕਦੇ ਹੋ ਇਸ ਜਗ੍ਹਾ ਤੇ ਚੱਲ ਰਿਹਾ ਕੰਮ। ਆਹ ਦੇਖੋ ਜੀ, ਬਾਜਰੀ ਮਸ਼ੀਨ ਲੱਗੀ ਹੋਈ ਹੈ ਰਲਾਉਣ, ਰੇਤਾ ਬਾਜਰੀ। ਤੇ ਇਸ ਜਗ੍ਹਾ ਤੇ ਬਾਈ ਕੰਮ ਕਰ ਰਹੇ ਨੇ, ਤੁਸੀਂ ਵੇਖ ਸਕਦੇ ਹੋ। ਆਪਾਂ ਨਜ਼ਦੀਕ ਪਹੁੰਚ ਕੇ ਦੇਖਦੇ ਹਾਂ ਕੀ ਬਣ ਰਿਹਾ। ਪਾੜ ਵੀ ਨਾ ਕਾਫੀ ਇਸ ਤਰਫ ਵੀ ਪਿਆ ਹੋਇਆ, ਤੁਸੀਂ ਵੇਖ ਸਕਦੇ ਹੋ। ਆਪਾਂ ਜ਼ੂਮ ਕਰਕੇ ਦਿਖਾਉਂਦੇ ਹਾਂ। ਆਹ ਦੇਖ ਸਕਦੇ ਹੋ, ਜ਼ੂਮ ਕਰਕੇ ਦਿਖਾ ਰਿਹਾ ਤੁਹਾਨੂੰ ਮੈਂ। ਕਾਫੀ ਵੱਡਾ ਪਾੜ ਪਿਆ ਹੋਇਆ ਇਸ ਜਗ੍ਹਾ ਤੇ। ਆਹ ਦੇਖੋ ਜੀ ਤੁਸੀਂ, ਜਿਹੜੇ ਇਹ ਨਾ ਰੇਤਾ ਬਾਜਰੀ ਵਿੱਚ ਸੀਮਿੰਟ ਰਲਾ ਕੇ ਨਾ ਥੈਲਿਆਂ ਦੇ ਵਿੱਚ ਇਹਨਾਂ ਨੂੰ ਬੰਨ੍ਹਿਆ ਜਾ ਰਿਹਾ ਜਾਲ ਪਾ ਕੇ, ਵੀ ਤਾਂ ਜੋ ਕਿ ਹੜ੍ਹ ਨਾ ਵਿੱਚ, ਜੰਮ ਜਾਣ ਇਸ ਜਗ੍ਹਾ ਤੇ ਨਾ। ਲੱਗੇ ਹੋਏ ਨੇ ਬਾਈ ਇਸ ਜਗ੍ਹਾ ਤੇ ਕੰਮ ਕਰਨ। ਹਾਂਜੀ, ਇਸ ਜਗ੍ਹਾ ਤੇ ਨਾ ਝਾਲ ਪੈ ਰਹੀ ਹੈ, ਤੁਸੀਂ ਵੇਖ ਸਕਦੇ ਹੋ, ਕਾਫੀ ਵੱਡੀ ਝਾਲ ਪੈਂਦੀ ਆ। ਇਹ ਹੈ ਜੀ ਭਾਖੜਾ ਨਹਿਰ ਆ, ਜੋ ਕਿ ਪਹੁੰਚਦੀ ਆ ਜਾਖਲ ਦੇ ਰਸਤੇ ਹੁੰਦੇ ਹੋਏ ਰਾਜਸਥਾਨ, ਰਾਜਸਥਾਨ ਪਹੁੰਚਦੀ ਆ ਤੇ ਨੰਗਲ ਤੋਂ ਹੁੰਦੇ ਹੁੰਦੇ ਆਉਂਦੀ ਹੈ ਜੀ ਇਹ। ਹਿਮਾਚਲ ਦੇ ਪਹਾੜਾਂ ਚੋਂ ਕਾਫੀ ਰਸਤਾ ਤੈਅ ਕਰਕੇ ਪਹੁੰਚਦੀ ਹੈ ਇਸ ਰਸਤੇ ਹੁੰਦੇ, ਪਿੰਡ ਚਨਾਰਥਲ ਕਲਾਂ ਦੇ ਹੁੰਦੇ ਹੋਏ, ਜਿਸ ਜਗ੍ਹਾ ਤੇ ਨਾ ਕਾਫੀ ਵੱਡੀ ਝਾਲ ਪੈਂਦੀ ਆ। ਤੇ ਇਹ ਨਹਿਰ ਨਾ 1954 ਵਿੱਚ ਬਣੀ ਸੀ ਤੇ ਅੱਜ ਹੋ ਗਿਆ ਸੰਨ 2024 ਤੇ ਹੋ ਚੁੱਕੇ ਨੇ ਇਸ ਨੂੰ 70 ਸਾਲ ਚੱਲਦੀ ਨੂੰ। ਤੇ ਇਹ ਮੰਗ ਰਹੀ ਹੈ ਹੁਣ ਰਿਪੇਅਰ ਚੰਗੀ ਤਰ੍ਹਾਂ। ਅਤੇ ਇੱਕ ਪਹਿਲਾਂ ਵੀ ਇਸ ਜਗ੍ਹਾ ਤੇ ਨਾ ਦੇਖ ਸਕਦੇ ਹੋ, ਇਸ ਜਗ੍ਹਾ ਤੇ ਪਾੜ ਪੈ ਚੁੱਕਿਆ ਸੀ। ਆਪਾਂ ਨਾ ਪਹਿਲਾਂ ਵੀ ਵੀਡੀਓ ਬਣਾਈ ਹੋਈ ਨੇ, ਉਹ ਵੀ ਦੇਖ ਸਕਦੇ ਹੋ ਤੁਸੀਂ ਆਪਣੀ ਪਹਿਲੀਆਂ ਵੀਡੀਓ ਚੈੱਕ ਕਰਕੇ ਚੈਨਲ ਵਿੱਚ।
ਆਹ ਦੇਖੋ ਜੀ, ਕਾਫੀ ਵੱਡਾ ਜਿਹੜਾ ਕਿ ਪਹਿਲਾ ਪਾੜ ਪਿਆ ਸੀਗਾ, 100 ਫੁੱਟ ਦੇ ਉੱਪਰ ਪਿਆ ਹੋਇਆ ਸੀਗਾ ਉਹ। ਹਾਂਜੀ, ਤੁਸੀਂ ਦੂਸਰੀ ਤਰਫ ਵੀ ਵੇਖ ਸਕਦੇ ਹੋ, ਚੱਲ ਰਿਹਾ ਕੰਮ ਪਾੜ ਦਾ। ਉਹ ਪਾੜ ਆ ਜਿਹੜਾ ਕਿ 30 ਫੁੱਟ ਦੇ ਕਰੀਬ ਆ ਦੂਸਰਾ ਪਾੜ, ਤੇ ਇਸ ਤਰਫ ਵੀ 50 ਫੁੱਟ ਦੇ ਕਰੀਬ ਪਾੜ ਆ, ਤੁਹਾਨੂੰ ਦਿਖਾ ਰਹੇ ਨੇੜੇ ਨਜ਼ਦੀਕ ਤੋਂ। ਆਹਮਣੋ ਸਾਹਮਣੇ ਪਾੜ ਦਾ ਕੰਮ ਚੱਲ ਰਿਹਾ, ਤੁਸੀਂ ਵੇਖ ਸਕਦੇ ਹੋ ਵੀਡੀਓ ਵਿੱਚ, ਪਿੰਡ ਚਨਾਰਥਲ ਕਲਾਂ। ਆਹ ਦੇਖ ਸਕਦੇ ਹੋ ਤੁਸੀਂ, ਬਾਈਆਂ ਨੇ ਮਿਕਸ ਕੀਤੇ ਹੋਏ ਨੇ ਜਿਹੜੇ ਥੈਲੇ, ਇਹ ਨੀਚੇ ਸਿੱਟੇ ਜਾ ਰਹੇ ਨੇ ਤੇ ਉਹ ਜਿਹੜੇ ਹੇਠਾਂ ਵੀਰ ਨੇ, ਉਹ ਵੀ ਕੰਮ ਕਰ ਰਹੇ ਨੇ ਆਪਣਾ। ਬੜਾ ਹੀ ਜੋਖਿਮ ਦਾ ਕੰਮ ਆ, ਰਿਸਕ ਦਾ ਕੰਮ ਆ, ਤੁਸੀਂ ਵੇਖ ਸਕਦੇ ਹੋ। ਆਹਮਣੋ ਸਾਹਮਣੇ ਕੰਮ ਚੱਲ ਰਿਹਾ ਇਹ। ਦੂਸਰੀ ਤਰਫ ਵੀ ਕਾਫੀ ਵੱਡਾ ਪਾੜ ਚ ਪੈ ਚੁੱਕਿਆ ਸੀ, ਇਹ ਕਈ ਵਾਰੀ ਕੰਮ ਹੋ ਚੁੱਕਿਆ ਏ। ਥੋੜ੍ਹੇ ਸਮੇਂ ਮਗਰੋਂ ਨਵੇਂ ਤੋਂ ਨਵਾਂ ਪੈਚ ਤਿਆਰ ਹੁੰਦਾ ਹੀ ਰਹਿੰਦਾ ਏ, ਜਾਣੀ ਕਿ ਨਵਾਂ ਪਾੜ ਪਾਇਆ ਜਾਂਦਾ ਥੋੜ੍ਹੇ ਸਮੇਂ ਮਗਰੋਂ। ਹਨਾ ਬਾਪੂ ਜੀ? ਥੋੜ੍ਹੇ ਸਮੇਂ ਮਗਰੋਂ ਕੀ ਕਹਿਣਾ ਚਾਹੁੰਦੇ ਤੁਸੀਂ?
ਪਾਣੀ ਦੀ ਸਪੀਡ ਜ਼ਿਆਦਾ ਹੋ ਰਹੀ ਹੈ ਬਾਈ।
ਅੱਛਾ ਜੀ।
ਉਰੇ ਪਾਣੀ ਦਾ ਕੋਈ ਨਾ ਕੋਈ ਸਾਧਨ ਟੁੱਟਿਆ ਹੀ ਰਹਿੰਦਾ, ਮਤਲਬ ਜ਼ੋਰ ਜ਼ਿਆਦਾ ਹੋ।
ਆਹ ਪਾਣੀ ਦਾ ਜ਼ੋਰ ਜ਼ਿਆਦਾ ਹੋਣ ਕਰਕੇ ਨਾ ਇਸੇ ਛੱਲਾਂ ਪੈਂਦੀਆਂ ਨੇ। ਜਦੋਂ ਛੱਲ ਪੈਂਦੀ ਹੈ ਨਾ, ਉਹ ਪੂਰੀ ਜ਼ੋਰ ਨਾਲ ਵੱਜਦੀ ਆ ਕੰਧਾਂ ਪਰ।
5 ਫੁੱਟ ਛੱਲ ਵੱਜਦੀ ਆ।
ਹਾਂ, ਅੱਛਾ ਜੀ, 5 ਫੁੱਟ।
5 ਫੁੱਟ ਉੱਚੀ ਆ।
ਅੱਛਾ ਜੀ, 5 ਫੁੱਟ ਉੱਚੀ ਵੱਜਦੀ ਆ, ਤੁਸੀਂ ਵੇਖ ਸਕਦੇ ਹੋ ਛੱਲਾਂ ਕਿਵੇਂ ਵੱਜ ਰਹੀਆਂ ਨੇ ਕਾਫੀ ਜ਼ਿਆਦਾ ਆਵਾਜ਼ ਵਿੱਚ। ਹਾਂਜੀ ਹਾਂ।
ਤਾਂ ਪਾੜ ਪੈਂਦਾ।
ਹਾਂਜੀ ਹਾਂ, ਦੇਖ ਸਕਦੇ ਹੋ ਤੁਸੀਂ, ਜਿਹੜਾ ਪਾੜ ਆ ਤਾਂ ਵਧੀ ਜਾਂਦਾ ਜੀ ਇਹ। ਜਿਹੜਾ ਇਸ ਜਗ੍ਹਾ ਤੇ ਨਾ ਜਗ੍ਹਾ ਘੱਟ ਆ ਨਾ ਜੀ, ਇਹ ਪਾਣੀ ਨੂੰ ਜਗ੍ਹਾ ਘੱਟ ਆ, ਛੱਲ ਪੈਂਦੀ ਆ ਪੂਰੀ ਜ਼ੋਰ ਨਾਲ। ਹਾਂਜੀ ਹਾਂ, ਇਹਨੂੰ। ਹਾਂਜੀ ਬਾਬਾ ਜੀ, ਤੁਹਾਡਾ ਨਾਮ ਕੀ ਹੈ ਜੀ?
ਦਰਬਾਰਾ ਸਿੰਘ।
ਦਰਬਾਰਾ ਸਿੰਘ ਜੀ। ਜਦੋਂ ਬਾਬਾ ਜੀ ਇਹ ਨਹਿਰ ਬਣ ਰਹੀ ਸੀ ਤੇ ਚੱਲ ਰਹੀ ਸੀ, ਬਣ ਕੇ ਚੱਲੀ ਆ, ਤੁਸੀਂ ਕਿੰਨੀ ਕੁ ਉਮਰ ਸੀਗੀ ਤੁਹਾਡੀ?
ਮੈਂ 10-12 ਸਾਲ ਦਾ ਤਾ।
10-12 ਸਾਲ, ਬਹੁਤ ਹੀ ਛੋਟੀ ਉਮਰ ਦੇ ਵਿੱਚ ਹੈ ਜਾਣੀ ਕਿ। ਹਾਂ, ਹੁਣ ਕਿੰਨੀ ਉਮਰ ਹੋ ਚੁੱਕੀ ਹੈ ਤੁਹਾਡੀ?
ਹੁਣ ਮੈਨੂੰ 74ਵਾਂ ਲੱਗਿਆ ਹੋਇਆ।
74ਵਾਂ ਸਾਲ ਆ।
ਹਾਂ, ਹਾਂ।
ਠੀਕ ਆ ਜੀ। ਇਹ ਮੈਨੂੰ ਲੱਗਦਾ 1954 ਦੇ ਵਿੱਚ ਬਣ ਕੇ ਚੱਲੀ ਆ ਨਾ, ਤੇ ਅੱਜ 2024 ਚੱਲ ਰਿਹਾ।
ਹਾਂ ਜੀ, ਹਾਂ।
70 ਸਾਲ ਹੋ ਚੁੱਕੇ ਨੇ ਇਸ ਨੂੰ ਨਾ ਜੀ।
ਹਾਂ ਜੀ, ਹਾਂ, ਹਾਂ।
ਠੀਕ ਆ ਜੀ। ਤੁਸੀਂ ਦੇਖੀ ਹੋਣੀ ਆ ਫਿਰ ਇਹ ਨਹਿਰ ਚੱਲਦੀ ਹੋਈ ਇਸ ਜਗ੍ਹਾ। ਜਿਹੜਾ ਪੁਲ ਆ ਜੀ, ਇਹ ਵੀ ਬਹੁਤ ਛੋਟਾ ਨਾ ਜੀ ਇਹ, ਤੁਸੀਂ ਵੇਖ ਸਕਦੇ ਹੋ ਨਾ।
ਪੁਲ ਇਹ ਤੰਗ ਇਹ ਹੈ ਨਾ, ਫਿਰ ਪਾਣੀ ਦਾ ਜ਼ੋਰ ਆ, ਇੱਕ ਪਿੱਛੇ ਚਲੀ ਗਈ ਰਾਜਪੁਰੇ ਨੂੰ, ਇੱਕ ਸਾਹਮਣੇ ਆ ਗਈ ਹੈ।
ਅੱਛਾ ਜੀ।
ਦੋ ਬਣਦੀਆਂ।
ਹਾਂ, ਹਾਂ, ਇੱਕ ਸਾਈਡ ਸਰਹੰਦ ਤੋਂ ਪਾੜ ਜਾਂਦੀਆਂ ਦੋ ਨਹਿਰਾਂ ਨਾ ਜੀ ਇਹ।
ਸਾਡਾ ਪਿੰਡ ਖਾਲਸਪੁਰ ਆ, ਉੱਥੇ ਤੇ ਡਬਲ ਆ ਇਹ, ਬੱਸੀ।
ਅੱਛਾ ਜੀ, ਕਿਹੜਾ ਪਿੰਡ ਆ ਤੁਹਾਡਾ ਜੀ?
ਬੱਸੀ ਪਠਾਣਾ ਖਾਲਸਪੁਰ।
ਠੀਕ ਆ ਜੀ।
ਉੱਥੇ ਤੇ ਡਬਲ ਹੈ।
ਅੱਛਾ ਜੀ, ਆਪਣਾ ਇੱਥੇ ਕੀ ਕੰਮ ਕਰਨਾ ਤੁਸੀਂ ਇੱਥੇ?
ਆਹੀ, ਆਹੀ ਆ, ਥੈਲੇ ਲਾਉਣੇ।
ਅੱਛਾ ਜੀ, ਇਸ ਜਗ੍ਹਾ ਤੇ ਤੁਸੀਂ ਕੰਮ ਕਰਨ ਆਏ ਹੋ, ਠੀਕ ਆ ਜੀ। ਆਹ ਦੇਖ ਰਹੇ ਹੋ, ਬਾਈ ਕਰ ਰਹੇ ਨੇ ਕੰਮ।
ਚੱਲ ਰਿਹਾ ਜੀ ਕੰਮ, ਤੁਸੀਂ ਵੇਖ ਸਕਦੇ ਹੋ। ਵੀਰ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ? ਖਾਲਸਪੁਰ ਤੋਂ। ਇਹ ਕਿੱਥੇ ਪੈਂਦੀ? ਬੱਸੀ ਪਠਾਣਾ ਤੋਂ ਪਹੁੰਚੇ ਹੋਏ ਨੇ ਬਾਈ ਇਹ ਕੰਮ ਕਰਨ ਹੋਏ ਇੱਥੇ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ। ਹਾਂਜੀ, ਜਿਹੜਾ ਕੰਮ ਨਾ ਪ੍ਰਸ਼ਾਸਨ ਦੀ ਦੇਖ ਰੇਖ ਵਿੱਚ ਹੋ ਰਿਹਾ ਜੀ, ਇਹ ਪ੍ਰਸ਼ਾਸਨ ਸਰਕਾਰ ਕਰਵਾ ਰਹੀ ਹੈ ਇਹ ਕੰਮ। ਦੇਖ ਰਹੇ ਹੋ ਤੁਸੀਂ, ਪਾੜ ਕਾਫੀ ਵੱਡਾ ਪਿਆ ਹੋਇਆ ਇਸ ਜਗ੍ਹਾ ਤੇ ਨਾ, ਆਹ ਦੇਖ ਸਕਦੇ ਹੋ ਇਸ ਜਗ੍ਹਾ ਤੇ। ਹਾਂਜੀ, ਦੇਖ ਸਕਦੇ ਹੋ ਤੁਸੀਂ ਜਿਹੜਾ ਕੰਮ ਚੱਲ ਰਿਹਾ ਇਹ ਪਾੜ ਤੇ ਇੱਥੇ। ਇਹ ਬਾਈ ਖਾਲਸਪੁਰ ਤੋਂ ਬੱਸੀ ਪਠਾਣਾ ਕੋਲੋਂ ਆਏ ਹੋਏ ਨੇ ਜੀ ਇਹ ਇਸ ਜਗ੍ਹਾ ਤੇ। ਕੀ ਨਾਮ ਵੀਰ ਜੀ ਤੁਹਾਡਾ ਜੀ?
ਬਲਵਿੰਦਰ ਸਿੰਘ ਜੀ।
ਬਲਵਿੰਦਰ ਸਿੰਘ। ਹੁਣ ਕਿੰਨਾ ਸਮਾਂ ਹੋ ਗਿਆ ਕੰਮ ਕਰਦੇ ਨੂੰ ਇਸ ਜਗ੍ਹਾ ਤੇ ਤੁਹਾਨੂੰ?
ਕੰਮ ਕਰਦੇ ਅੱਜ ਆਏ ਜੀ, ਪਹਿਲੀ ਦਿਹਾੜੀ, ਪਹਿਲੀ ਦਿਹਾੜੀ ਹੈ।
ਪਹਿਲੀ ਦਿਹਾੜੀ ਹੈ ਜੀ, ਠੀਕ ਹੈ ਜੀ। ਪਹਿਲਾ ਦਿਨ ਹੈ ਜੀ ਬਾਈ ਦਾ, ਇਹ ਇੱਥੇ ਕੰਮ ਕਰ ਰਹੇ ਨੇ। ਤੇ ਆਹ ਦੇਖ ਸਕਦੇ ਹੋ ਥੈਲਿਆਂ ਵਿੱਚ ਜਿਹੜਾ ਸੀਮਿੰਟ, ਬਾਜਰੀ ਵਗੈਰਾ ਸਾਰਾ ਮਿਕਸ ਕਰਕੇ ਹੈ ਨਾ, ਫਿਰ ਇਸ ਜਗ੍ਹਾ ਤੇ ਨੌਜਵਾਨਾਂ ਕੋਲ ਪਹੁੰਚਾਇਆ ਜਾ ਰਿਹਾ। ਹੇਠਾਂ ਜਿਹੜੇ ਨੌਜਵਾਨ ਵੀਰ ਨੇ ਇਹ ਲੱਗੇ ਹੋਏ ਨੇ ਤੇ ਇਹ ਪ੍ਰਸ਼ਾਸਨ ਕਰਾ ਰਿਹਾ ਜੀ ਕੰਮ ਇਹ। ਹਾਂਜੀ, ਆਹ ਦੇਖੋ ਜੀ, ਚੱਲ ਰਿਹਾ ਕੰਮ ਤੁਹਾਡੇ ਸਾਹਮਣੇ ਪਾੜ ਦਾ। ਹਾਂਜੀ, ਤੁਹਾਡੇ ਸਾਹਮਣੇ ਚੱਲ ਰਿਹਾ ਇਹ ਕੰਮ ਪਾੜ ਦਾ। ਤੇ ਇਸ ਤਰਫ ਨਾ ਰੇਤਾ, ਬਾਜਰੀ, ਸੀਮਿੰਟ ਮਿਕਸ ਕੀਤਾ ਜਾ ਰਿਹਾ ਸਾਰਾ ਕੁਝ ਥੈਲਿਆਂ ਦੇ ਵਿੱਚ ਮਿਕਸ ਕਰਕੇ ਨਾ, ਬੰਨ੍ਹ ਕੇ ਥੈਲਿਆਂ ਨੂੰ ਚੰਗੀ ਤਰ੍ਹਾਂ, ਫਿਰ ਇਸ ਦੇ ਵਿੱਚ ਨਾ ਇੱਥੇ ਜਾਲ ਨਾਲ ਬੰਨ੍ਹਿਆ ਜਾ ਰਿਹਾ, ਕਵਰ ਕੀਤਾ ਜਾ ਰਿਹਾ ਸਹੀ ਕਰਕੇ ਥੈਲਿਆਂ ਨੂੰ। ਆਹ ਦੇਖੋ ਜੀ, ਕੁੰਡੀਆਂ ਨੂੰ ਮਰੋੜੀਆਂ, ਕੁੰਡੀ ਬਣਾ ਕੇ ਨਾ ਸਰੀਏ ਦੀ, ਇਹ ਤਾਰਾਂ ਜਿਹੜੀਆਂ ਮੋਟੀਆਂ ਤਾਰਾਂ ਨੇ, ਚੰਗੀ ਤਰ੍ਹਾਂ ਇਹਨਾਂ ਨੂੰ ਮਰੋੜ ਕੇ ਥੈਲਿਆਂ ਨੂੰ ਗੱਠਾਂ ਦਿੱਤੀਆਂ ਜਾ ਰਹੀਆਂ ਨੇ ਤਾਰ ਦੇ ਰਾਹੀਂ ਬੰਨ੍ਹ ਕੇ ਚੰਗੀ ਤਰ੍ਹਾਂ ਵੀ ਥੈਲੇ ਨਾ ਹਿੱਲ ਚੁੱਕਣ ਆਪਣੀ ਜਗ੍ਹਾ ਤੋਂ, ਆਪਣੀ ਜਗ੍ਹਾ ਤੋਂ ਥੈਲੇ ਨਾ ਹਿੱਲਣ। ਤੇ ਚੱਲ ਰਿਹਾ ਇਹ ਕੰਮ ਪਾੜ ਦਾ, ਜੋ ਕਿ ਕਾਫੀ ਵੱਡਾ ਇਸ ਜਗ੍ਹਾ ਤੇ ਨਾ ਪਾੜ ਪੈ ਚੁੱਕਿਆ ਸੀਗਾ। ਤੇ ਪਹੁੰਚਦੇ ਹਾਂ ਦੂਸਰੀ ਤਰਫ। ਆਹ ਦੇਖਦੇ ਹਾਂ ਜੀ, ਉਸ ਤਰਫ ਵੀ ਦਿਖਾਉਂਦੇ ਜਾ ਕੇ ਤੁਹਾਨੂੰ, ਉਸ ਤਰਫ ਤੋਂ ਜਾ ਕੇ ਨਾ ਇਸ ਤਰਫ ਦਿਖਾਉਂਦੇ ਜੀ। ਹਾਂਜੀ, ਇਹ ਜਿਹੜੀ ਪੁਲੀ ਹੈ ਨਾ ਬੁਰਜੀ, ਇਹ ਸਿੰਗਲ ਪੁਲੀ ਹੈ ਇਹ, ਤੁਸੀਂ ਵੇਖ ਸਕਦੇ ਹੋ। ਤੇ ਇੱਕ ਇਹ ਰਸਤਾ ਹੈ ਜਿਸ ਤੋਂ ਨਾ ਕੋਈ ਵੀ ਵਹੀਕਲ, ਕੋਈ ਡਬਲ ਗੱਡੀ ਆਉਂਦੀ ਇੱਕ ਪਾਸੇ, ਉਹਨੂੰ ਦੂਸਰੀ ਗੱਡੀ ਰੋਕਣੀ ਪੈਂਦੀ ਹੈ, ਤਾਂ ਇੱਕ ਗੱਡੀ ਪਾਸ ਹੁੰਦੀ ਹੈ। ਇਹ ਵੀ ਪੁਲ ਉਸੇ ਸਮੇਂ ਦਾ ਹੀ ਬਣਿਆ ਹੋਇਆ। ਤੇ ਪਹੁੰਚਦੇ ਹਾਂ ਅੱਗੇ। ਤੇ ਇਸ ਜਗ੍ਹਾ ਤੇ ਨਾ ਕਾਫੀ ਵੱਡੀ ਛੱਲ ਪੈਂਦੀ ਆ, ਤੁਸੀਂ ਵੇਖ ਰਹੇ ਹੋ ਕੰਮ ਚੱਲ ਰਿਹਾ।
ਮੈਂ ਕੈਮਰੇ ਦੀ ਸਹਾਇਤਾ ਨਾਲ ਜ਼ੂਮ ਕਰਕੇ ਦਿਖਾ ਰਿਹਾ ਜੀ ਤੁਹਾਨੂੰ। ਹਾਂਜੀ, ਪਹੁੰਚਦੇ ਹਾਂ ਅੱਗੇ, ਦੇਖਦੇ ਹਾਂ। ਤੇ ਜਿਹੜੀ ਇਹ ਸੜਕ ਆ, ਇਸ ਤਰਫ ਜਾਂਦੀ ਆ ਟੌੜੇ ਪਿੰਡ ਨੂੰ, ਤੇ ਇਸ ਤਰਫ ਭਲਮਾਜਰਾ ਪਿੰਡ ਆ, ਤੇ ਅੱਗੇ ਤਰਖੇੜੀ ਆ। ਇਸ ਤਰਫ ਨੂੰ ਭਲਮਾਜਰੇ ਪਿੰਡ ਨੂੰ ਜਾਂਦੀ ਆ, ਤੇ ਇਸ ਤਰਫ ਹੈਗੇ ਦੇਖੋ ਟੌਹੜਾ ਪਿੰਡ ਆ। ਤੇ ਚੱਲ ਰਿਹਾ ਇਹ ਕੰਮ ਜ਼ੋਰਾਂ ਤੇ। ਕਾਫੀ ਵੱਡਾ ਪਾੜ ਪੈ ਚੁੱਕਿਆ ਸੀਗਾ ਇਸ ਜਗ੍ਹਾ ਤੇ। ਤੇ ਆਪਾਂ ਹੁਣ ਸਾਹਮਣੇ ਦਿਖਾਉਂਦੇ ਹਾਂ ਕੈਮਰੇ ਨਾਲ ਜ਼ੂਮ ਕਰਕੇ, ਕਾਫੀ ਵੱਡਾ ਪਾੜ ਪੈ ਚੁੱਕਿਆ ਇਸ ਜਗ੍ਹਾ ਤੇ ਨਾ। ਤੇ ਜਿਹੜੀ ਇਹ ਰੇਤਾ ਬਜਰੀ ਮਿੱਟੀ, ਰੇਤਾ ਮਿੱਟੀ ਪਈ ਹੈ ਨਾ, ਇਸ ਜਗ੍ਹਾ ਤੇ ਨਾ ਪਾਇਆ ਜਾਵੇਗਾ ਵਿੱਚ। ਕਾਫੀ ਵੱਡਾ ਇਸ ਜਗ੍ਹਾ ਤੇ ਟੋਆ ਪਿਆ ਹੋਇਆ। ਤੇ ਪਹੁੰਚਦੇ ਅੱਗੇ, ਦਿਖਾਉਂਦੇ ਜਾ ਕੇ ਜੀ। ਤੇ ਇਸ ਜਗ੍ਹਾ ਤੇ ਕੰਮ ਕਰ ਰਹੇ ਨੇ ਵੀਰ ਇਹ, ਦੇਖਦੇ ਅੱਗੇ ਪਹੁੰਚ ਕੇ। ਆਹ ਦੇਖੋ ਜੀ, ਥੈਲਿਆਂ ਵਿੱਚ ਮਿੱਟੀ ਭਰੀ ਜਾ ਰਹੀ ਆ। ਤੇ ਆਹ ਦੇਖੋ ਕਿੱਡਾ ਬੜਾ, ਕਾਫੀ ਵੱਡਾ ਪਾੜ ਪਿਆ ਹੋਇਆ ਇਸ ਜਗ੍ਹਾ ਤੇ। ਬਾਈ ਕਰ ਰਹੇ ਨੇ ਕੰਮ। ਤੇ ਦੇਖਦੇ ਹਾਂ, ਅੱਗੇ ਪਹੁੰਚਦੇ ਹਾਂ ਹੌਲੀ ਹੌਲੀ। ਕਾਫੀ ਰਿਸਕ ਦਾ ਕੰਮ ਹੈ ਇਹ। ਹਾਂਜੀ, ਆਹ ਦੇਖ ਸਕਦੇ ਹੋ ਜਿਹੜਾ ਨਹਿਰ ਦਾ ਕਿਨਾਰਾ ਇਹ, ਜਿਸ ਜਗ੍ਹਾ ਤੇ ਨਾ ਪੈਂਦੀ ਹੈ ਛੱਲ ਕਾਫੀ ਵੱਡੀ, ਇਸ ਜਗ੍ਹਾ ਤੇ ਬਜ਼ੁਰਗ ਕੰਮ ਕਰ ਰਹੇ ਨੇ। ਨਜ਼ਦੀਕ ਪਹੁੰਚ ਕੇ ਦੇਖਦੇ ਹਾਂ। ਹਾਂਜੀ, ਆਹ ਦੇਖ ਸਕਦੇ ਹੋ ਕਾਫੀ ਵੱਡਾ ਇਸ ਜਗ੍ਹਾ ਤੇ ਨਾ ਪਾੜ ਬਣਿਆ ਹੋਇਆ ਏ। ਤੇ ਇਸ ਜਗ੍ਹਾ ਤੇ ਲੱਗੇ ਹੋਏ ਨੇ ਬਾਈ ਕੰਮ ਕਰਨ ਪਾੜ ਦੀ ਜਗ੍ਹਾ ਤੇ। ਆਹ ਲੱਗੇ ਦੇਖ ਸਕਦੇ ਹੋ ਤੁਸੀਂ, ਬਹੁਤ ਰਿਸਕ ਲੈ ਕੇ ਕੰਮ ਕਰ ਰਹੇ ਨੇ ਵੀਰ ਇਹ, ਬਹੁਤ ਜੋਖਮ ਦੇ ਨਾਲ। ਤੁਸੀਂ ਕਿਹੜੀ ਜਗ੍ਹਾ ਤੋਂ ਵੀਰ? ਕਿਹੜੀ ਜਗ੍ਹਾ ਤੋਂ ਤੁਸੀਂ ਜੀ? ਤੇ ਇਹ ਵੀਰ ਆ ਜਿਹੜਾ ਕਿ ਇੱਕ ਗੁਰਪ੍ਰੀਤ ਸਿੰਘ ਆ, ਪਿੰਡ ਚਨਾਰਥਲ ਕਲਾਂ ਤੋਂ ਲੱਗੇ ਹੋਏ ਨੇ ਕੰਮ ਕਰਨ। ਤੇ ਕੁਝ ਮਜ਼ਦੂਰ ਜਿਹੜੇ ਬਾਹਰੋਂ ਵੀ ਆਏ ਹੋਏ ਨੇ ਕੰਮ ਕਰਨ ਵੀਰ ਇਹ। ਬਹੁਤ ਹੀ ਰਿਸਕ ਵਾਲਾ ਕੰਮ ਆ ਜੀ ਇਹ। ਆਹ ਦੇਖ ਸਕਦੇ ਹੋ ਪਾਣੀ ਦੀਆਂ ਛੱਲਾਂ ਨੇ, ਕਾਫੀ ਪਾਣੀ ਉੱਪਰ ਤੱਕ ਆਉਂਦਾ। ਹੁਣ ਤਾਂ ਥੋੜ੍ਹਾ ਜਿਹਾ ਘਟਾਇਆ ਹੋਇਆ। ਜਿਹੜੀਆਂ ਕੰਧਾਂ ਨੇ ਨਾ ਗਿੱਲੀਆਂ ਹੋਈਆਂ ਨੇ, ਜਿੱਥੇ ਕਿ ਸੇਮ ਆਈ ਹੋਈ ਆ, ਇਹ ਉੱਪਰ ਤੱਕ ਪਾਣੀ ਜਾਂਦਾ ਜੀ ਇਹ। ਇਹਨਾਂ ਦੇ ਉੱਪਰ ਜਾਂਦਾ ਪਾਣੀ ਇਹ, ਜਿਸ ਜਗ੍ਹਾ ਤੇ ਨਾ ਬਾਈ ਕੰਮ ਕਰ ਰਹੇ ਨੇ। ਹੁਣ ਤਾਂ ਥੋੜ੍ਹਾ ਜਿਹਾ ਪਾਣੀ ਘਟਾਇਆ ਹੋਇਆ ਏ। ਇਹ ਪਾਣੀ ਕਾਫੀ ਉੱਪਰ ਪਹੁੰਚ ਜਾਂਦਾ ਜਦੋਂ ਵਧਿਆ ਹੁੰਦਾ ਪਾਣੀ। ਇਹ ਵੀਰ ਜੀ ਨੰਬਰ ਤੁਸੀਂ ਵੇਖ ਸਕਦੇ ਹੋ, 1924 25 BML। ਜਿਹੜਾ ਪੁਲ ਆ ਨਾ, ਇਹ ਵੀ ਕਾਫੀ ਪੁਰਾਣਾ, ਇਸ ਦੀ ਵੀ ਕਾਫੀ ਖਸਤਾ ਹਾਲਤ ਹੋ ਚੁੱਕੀ ਹੈ। ਇਸ ਦਾ ਵੀ ਕੰਮ ਹੋਣਾ ਚਾਹੀਦਾ, ਡਬਲ ਹੋਣਾ ਚਾਹੀਦਾ ਇਹ ਪੁਲ ਇਹ ਇਸ ਜਗ੍ਹਾ ਤੇ। ਤੇ ਲੱਗੇ ਹੋਏ ਨੇ ਕੰਮ ਬਜ਼ੁਰਗ, ਤੁਸੀਂ ਵੇਖ ਸਕਦੇ ਹੋ ਇਸ ਜਗ੍ਹਾ ਤੇ। ਦੇਖੋ ਜੀ, ਇਹਨਾਂ ਦੀ ਬਜ਼ੁਰਗਾਂ ਦੀ ਉਮਰ 60 ਸਾਲ ਦੇ ਕਰੀਬ ਆ, ਜਿਹੜੇ ਲੱਗੇ ਹੋਏ ਨੇ ਕੰਮ ਕਰਨ।
ਆਹ ਦੇਖ ਸਕਦੇ ਹੋ, ਕਾਫੀ ਵੱਡਾ ਇਸ ਜਗ੍ਹਾ ਤੇ ਨਾ ਪਾੜ ਪਿਆ ਹੋਇਆ, ਕਾਫੀ ਵੱਡਾ ਇਹ ਪਾੜ। ਮੇਰੇ ਹਿਸਾਬ ਨਾਲ ਵੀਰੇ ਨਾ ਹੋਊਗਾ ਇਸ ਤਰਫ ਨੂੰ ਜਿਹੜਾ ਡੂੰਘਾ ਇਹ ਟੋਆ 10 ਫੁੱਟ ਦੇ ਕਰੀਬ ਹੋਵੇਗਾ ਨਾ। ਇਹ ਨਾ ਆਹ ਟੋਆ ਨਾ ਜਿਹੜਾ 10 ਫੁੱਟ ਦੇ ਕਰੀਬ ਹੋਵੇਗਾ ਜਿਹੜਾ ਪਿਆ ਹੋਇਆ, ਤੇ ਚੌੜਾਈ ਇਸ ਦੀ ਹੋਵੇਗੀ 15-20 ਫੁੱਟ। ਇਸ ਤਰਫ ਨੂੰ ਚੌੜਾਈ ਹੈਗੀ 20 ਫੁੱਟ ਦੇ ਕਰੀਬ। ਤੇ ਪਹਿਲਾਂ ਜਿਹੜਾ ਪਾੜ ਪਿਆ ਸੀਗਾ ਇਸ ਤਰਫ, ਉਹ ਵੀ ਕਾਫੀ ਵੱਡਾ। ਇਸ ਦੀ ਜਿਹੜੀ ਚੌੜਾਈ, ਲੰਬਾਈ ਚੌੜਾਈ ਹੈ ਨਾ, ਇਹ ਵੀ 100 ਫੁੱਟ ਦੇ ਕਰੀਬ ਆ। ਇਹ ਪਾੜ ਇਹ ਕਾਫੀ ਵੱਡਾ। ਪਹਿਲਾਂ ਤੁਸੀਂ ਵੀਡੀਓ ਆਪਣੀ ਚੈੱਕ ਕਰ ਸਕਦੇ ਹੋ। ਆਹ ਦੇਖੋ ਜੀ, ਤੇ ਇਹ ਹੁਣ ਜਿਹੜਾ ਹੁਣ ਪਾੜ ਪਿਆ, ਇਸ ਦਾ ਕੰਮ ਚੱਲ ਰਿਹਾ। ਇਹ ਜਿਹੜੀ ਨਹਿਰ ਆ ਨਾ, ਖਤਰੇ ਦੀ ਘੰਟੀ ਬਣੀ ਹੋ ਰਹਿੰਦੀ ਆ ਪਿੰਡ ਚਨਾਰਥਲ ਕਲਾਂ ਦੇ ਲਈ। ਜਿਹੜੇ ਨਹਿਰੀ ਵਿਭਾਗ ਦੇ ਮੁਲਾਜ਼ਮ ਨੇ ਕੰਮ ਕਰ ਰਹੇ ਨੇ, ਇਸ ਜਗ੍ਹਾ ਤੇ ਕਰਾ ਰਹੇ ਨੇ ਕੰਮ। ਹਾਂਜੀ, ਜਿਹੜਾ ਇਹ ਕੰਮ ਆ ਨਾ, ਮੁਲਾਜ਼ਮਾਂ ਦੀ ਦੇਖ ਰੇਖ ਦੇ ਵਿੱਚ ਹੋ ਰਿਹਾ ਕੰਮ ਇਹ, ਪ੍ਰਸ਼ਾਸਨ ਦੀ ਸਹਾਇਤਾ ਦੇ ਨਾਲ। ਤੇ ਮੌਸਮ ਵੀ ਤੁਸੀਂ ਵੇਖ ਸਕਦੇ ਹੋ, ਕਾਫੀ ਖਰਾਬ ਹੋ ਚੁੱਕਿਆ ਏ, ਜਿਵੇਂ ਕਿ ਹੁਣ ਪੈਣੇ ਵਾਲਾ ਮੀਂਹ, ਇਸ ਤਰ੍ਹਾਂ ਦਾ ਮੌਸਮ ਹੋਇਆ ਵਾ। ਆਲੇ ਦੁਆਲੇ ਤੁਸੀਂ ਬੱਦਲਵਾਈ ਦੇਖ ਸਕਦੇ ਹੋ, ਕਾਫੀ ਹੋਈ ਆ, ਕਾਫੀ ਬੱਦਲਵਾਈ ਹੋਈ ਹੋਈ ਆ। ਤੇ ਦੋਨੋਂ ਤਰਫ ਆਹਮਣੋ ਸਾਹਮਣੇ ਚੱਲ ਰਿਹਾ ਇਹ ਪਾੜ ਦਾ ਕੰਮ। ਕਾਫੀ ਵੱਡਾ ਪਾੜ ਆ ਤੇ ਤੁਸੀਂ ਵੇਖ ਸਕਦੇ ਹੋ ਇਸ ਜਗ੍ਹਾ ਤੇ ਨਾ ਆਹ ਜਿਹੜੀ ਮਿੱਟੀ, ਕਾਫੀ ਮਿੱਟੀ ਪਈ ਆ, ਹੋਵੇ ਦੋ ਤਿੰਨ ਟਰਾਲੀਆਂ ਦੇ ਕਰੀਬ ਮਿੱਟੀ ਪਈ ਆ ਇਸ ਜਗ੍ਹਾ ਤੇ ਇਹ। ਤੇ ਕੁਝ ਇੱਧਰ ਰੇਤਾ ਪਿਆ ਏ। ਆਹ ਜਿਹੜਾ ਮਿੱਟੀ ਹੈ ਨਾ, ਇਸ ਜਗ੍ਹਾ ਤੇ ਸਿੱਟੀ ਜਾਵੇਗੀ, ਪਾੜ ਭਰਿਆ ਜਾਵੇਗਾ ਜੀ ਇਸ ਜਗ੍ਹਾ ਤੇ ਨਾ। ਦੇਖੋ, ਰੇਤਾ ਬਜਰੀ ਦਾ ਕੰਮ ਚੱਲ ਰਿਹਾ ਚੰਗੀ ਤਰ੍ਹਾਂ। ਹਾਂਜੀ, ਇਹ ਚਨਾਰਥਲ ਨਹਿਰ ਤੇ ਕੰਮ ਚੱਲ ਰਿਹਾ, ਤੁਸੀਂ ਵੇਖ ਸਕਦੇ ਹੋ ਨਾ। ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਅਗਲੀ ਵੀਡੀਓ ਤੱਕ ਆਪਣੇ ਨਾਲ ਜੁੜੇ ਰਹੋ ਜੀ ਤੁਸੀਂ। ਤੇ ਦੇਖਦੇ ਹਾਂ ਫਿਰ ਆਪਾਂ ਅਗਲੀ ਵੀਡੀਓ 'ਚ ਤੁਹਾਨੂੰ ਦਿਖਾਵਾਂਗੇ, ਪੂਰਾ ਹੋ ਜਾਵੇਗਾ ਨਾ ਪਾੜ ਜਦੋਂ ਪੂਰਿਆ ਜਾਵੇਗਾ, ਫਿਰ ਆਪਾਂ ਕੰਪਲੀਟ ਇਸ ਦੀ ਵੀਡੀਓ ਦਿਖਾਵਾਂਗੇ ਕਰਕੇ ਤੁਹਾਨੂੰ। ਤੇ ਇਸ ਤੇ ਤੁਸੀਂ ਆਪਣੇ ਚੈਨਲ ਨੂੰ ਇਸ ਵੀ ਤੁਹਾਡੇ ਤੱਕ ਵੀਡੀਓ ਮੇਰੀਆਂ ਪਹੁੰਚਦੇ ਰਹਿਣ, ਤਾਂ ਜੋ ਕਿ ਮੇਰੇ ਚੈਨਲ ਨੂੰ ਕਰ ਲਓ ਤੁਸੀਂ ਸਬਸਕ੍ਰਾਈਬ, ਤਾਂ ਜੋ ਕਿ ਮੇਰੀ ਵੀਡੀਓ ਪਹੁੰਚਦੀਆਂ ਰਹਿਣ ਤੁਹਾਡੇ ਤੱਕ। ਤੇ ਤੁਸੀਂ ਵੇਖ ਸਕਦੇ ਹੋ, ਆਹ ਦੇਖੋ ਜੀ, ਬਾਈ ਲੱਗੇ ਹੋਏ ਨੇ ਪਾੜ ਦੇ ਨਜ਼ਦੀਕ, ਜਿਸ ਜਗ੍ਹਾ ਤੇ ਨਾ ਪਾੜ ਪਿਆ ਹੋਇਆ ਕਾਫੀ ਵੱਡਾ ਇਹ, ਉਸ ਜਗ੍ਹਾ ਤੇ ਥੈਲੇ ਲਾ ਰਹੇ ਨੇ ਵੀਰ ਇਹ। ਇਹ ਵੀਰ ਨੇ ਜਿਹੜੇ ਖਾਲਸਪੁਰ ਪਿੰਡ ਤੋਂ ਆਏ ਹੋਏ ਨੇ, ਬਸੀ ਪਠਾਣਾ ਦੇ ਲਾਗ ਤੋਂ, ਜੋ ਕਿ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਪੈਂਦਾ ਹੈ, ਬਸੀ ਪਠਾਣਾ ਖਾਲਸਪੁਰ ਪਿੰਡ ਆ। ਦੇਖੋ ਜੀ, ਕਾਫੀ ਵੱਡੀ ਇਸ ਜਗ੍ਹਾ ਤੇ ਛੱਲ ਬਣਦੀ ਆ। ਹਾਂਜੀ, ਤੁਸੀਂ ਵੇਖ ਸਕਦੇ ਹੋ ਜਿਹੜਾ ਇਹ ਪਾੜ ਆ ਨਾ, ਪਾੜ ਨੂੰ ਪੂਰਾ ਹੀ ਆ ਰਿਹਾ ਇਹ। ਕਾਫੀ ਵੱਡਾ ਪਾੜ ਆ, ਤਕਰੀਬਨ ਹੋਵੇਗਾ ਇਹ 30-35 ਫੁੱਟ ਚੌੜਾ ਹੋਵੇਗਾ ਇਹ।
ਹਾਂਜੀ, ਇਹ ਜਿਹੜਾ ਪਾੜ ਆ ਨਾ, ਇਹ 30 ਫੁੱਟ ਦੇ ਕਰੀਬ ਆ। ਇਹ ਕਾਫੀ ਵੱਡਾ ਪਾੜ ਆ ਇਹ ਜਿਹੜਾ ਪੂਰਿਆ ਜਾ ਰਿਹਾ ਏ। ਤੇ ਇਸ ਤਰਫ ਆ ਜਿਹੜਾ ਇਹ ਆਹਮਣੋ ਸਾਹਮਣੇ ਪਾੜ ਆ ਕਾਫੀ ਵੱਡੇ, ਤੇ ਇਸ ਤਰਫ ਹੁਣ ਇਸ ਦੇ ਵਿੱਚ ਮਿੱਟੀ ਪਵੇਗੀ ਤੇ ਆਪਾਂ ਬਾਅਦ ਵਿੱਚ ਉਹ ਵੀ ਵੀਡੀਓ ਕਰਕੇ ਦਿਖਾਵਾਂਗੇ ਤੁਹਾਨੂੰ। ਤੇ ਸ਼ਾਮ ਦਾ ਵੇਲਾ ਹੋ ਚੁੱਕਿਆ ਇਸ ਸਮੇਂ ਨਾ, ਜਿਹੜਾ ਟਾਈਮ ਆ 5 ਵਜੇ ਦੇ ਕਰੀਬ ਟਾਈਮ ਹੋ ਚੁੱਕਿਆ ਏ। 5 ਵਜੇ ਦਾ ਸਮਾਂ ਇਸ ਸਮੇਂ ਸ਼ਾਮ ਦਾ ਤੇ ਚੱਲ ਰਿਹਾ ਇਹ ਕੰਮ। ਆਹ ਦੇਖ ਸਕਦੇ ਹੋ ਦਰਸ਼ਕੋ ਤੁਸੀਂ, ਜਿਹੜਾ ਕੰਮ ਚੱਲ ਰਿਹਾ, ਨੌਜਵਾਨ ਕਰ ਰਹੇ ਨੇ ਵੀਰ ਇਹ ਕੰਮ ਪਾੜ ਤੇ। ਆਹ ਜਿਹੜਾ ਰੱਸਾ ਵੇਖ ਸਕਦੇ ਤੁਸੀਂ ਵੀ ਕੋਈ ਅਣਗਹਿਲੀ ਨਾ ਹੋ ਜਾਵੇ, ਰੱਸਾ ਵੀ ਰੱਖਿਆ ਹੋਇਆ ਕੋਲ ਸੇਫਟੀ ਦੇ ਲਈ। ਕਾਫੀ ਵੱਡਾ ਰੱਸਾ ਇਹ। ਤੇ ਕਰ ਰਹੇ ਨੇ ਕੰਮ ਬਾਈ, ਤੁਸੀਂ ਵੇਖ ਸਕਦੇ ਹੋ ਵੀਡੀਓ ਵਿੱਚ। ਤੇ ਇਸ ਜਗ੍ਹਾ ਤੇ ਨਾ ਛੱਲ ਕਾਫੀ ਵੱਡੀ ਪੈਂਦੀ ਹੈ, ਥੋੜ੍ਹਾ ਜਿਹਾ ਪਾਣੀ ਹੁਣ ਤਾਂ ਇਸ ਸਮੇਂ ਘਟਾਇਆ ਹੋਇਆ। ਜਦੋਂ ਫੁੱਲ ਪਾਣੀ ਚੱਲਦਾ ਨਾ, ਇਹ ਜਿਹੜੀਆਂ ਦੀਵਾਰਾਂ ਨੇ ਇਹਨਾਂ ਦੇ ਉੱਪਰ ਨੂੰ ਹੋ ਕੇ ਚੱਲਦਾ ਇਹ। ਇਹ ਫਿਰ ਤਾਂ ਦਿਖਦਾ ਹੀ ਨਹੀਂ ਹੈਗਾ ਜਿਹੜਾ ਪਾੜ ਜਾਂ ਕੰਮ ਹੋ ਰਿਹਾ ਨਾ, ਇਸ ਜਗ੍ਹਾ ਪਰ ਦਿਖਦਾ ਨਹੀਂ ਤਾਂ ਇਹ। ਇਹ ਤਾਂ ਦੇਖ ਸਕਦੇ ਹੋ ਜਿਹੜੇ ਪਾਣੀ ਕਰਕੇ ਪੂਰੀ ਜ਼ੋਰ ਨਾਲ ਛੱਲ ਵੱਜਦੀ ਹੈ ਜਦੋਂ, ਫੇਰ ਕੰਧ ਢਹਿੰਦੀ ਹੈ। ਕੰਧਾਂ ਜਿਹੜੀਆਂ ਕਾਫੀ ਪੁਰਾਣੀਆਂ ਹੋ ਚੁੱਕੀਆਂ ਨੇ ਇਹ ਸਮੇਂ ਦੇ ਹਿਸਾਬ ਦੇ ਨਾਲ। ਤੇ ਫਿਰ ਅੱਜ ਇਸ ਦਾ ਕੰਮ ਹੋ ਰਿਹਾ ਜੀ ਹੁਣ। ਪਾੜ ਦਾ ਜਿਹੜਾ ਵੱਧ ਚੁੱਕਿਆ ਸੀਗਾ, ਕਾਫੀ ਵੱਡਾ ਪਾੜ ਪੈ ਚੁੱਕਿਆ ਸੀਗਾ ਤੇ ਅੱਜ ਪ੍ਰਸ਼ਾਸਨ ਵੱਲੋਂ ਇਸ ਦਾ ਕੰਮ ਚੱਲ ਰਿਹਾ ਏ, ਪ੍ਰਸ਼ਾਸਨ ਦੀ ਦੇਖ ਰੇਖ ਦੇ ਵਿੱਚ। ਤੇ ਦਰਸ਼ਕੋ, ਤੁਹਾਡੇ ਤੱਕ ਮੇਰੀਆਂ ਇਸ ਤਰ੍ਹਾਂ ਦੀਆਂ ਵੀਡੀਓ ਆਉਂਦੀਆਂ ਰਹਿਣ ਤਾਂ ਜੋ ਕਿ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਤੁਹਾਡਾ ਮੈਨੂੰ ਬਹੁਤ ਪਿਆਰ ਮਿਲਦਾ ਏ, ਤੁਹਾਡਾ ਬਹੁਤ ਧੰਨਵਾਦ ਕਰਦਾ ਜੀ ਮੈਂ। ਤੇ ਮੇਰੇ ਚੈਨਲ ਨੂੰ ਕਰੋ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿਵੇਂ ਲੱਗਦੀ ਤੁਹਾਨੂੰ ਮੇਰੀ ਵੀਡੀਓ, ਹੈ ਨਾ। ਤੇ ਆਪਾਂ ਇੱਥੇ ਸਮਾਪਤੀ ਕਰਦੇ ਹਾਂ ਇਸ ਵੀਡੀਓ ਦੀ। ਅਗਲੀ ਵੀਡੀਓ ਤੱਕ ਮੇਰੇ ਨਾਲ ਜੁੜੇ ਰਹੋ। ਤੇ ਅਲਵਿਦਾ, ਵਾਹਿਗੁਰੂ, ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।